ਇੰਡੀਆ 'ਚ, ਏਸ਼ੀਆ 'ਚ।
ਏਸ਼ੀਆ 'ਚ ਹੈ, ਇੰਡੀਆ 'ਚ ਨਹੀਂ ਨਾ। ਇੰਡੀਆ 'ਚ ਜਿੰਨੀਆਂ
ਭਾਜੀ, ਦੇਸ਼ ਦਾ ਵੀ ਵਰਲਡ ਦਾ ਸੈਂਟਰ ਆ ਏਸ਼ੀਆ।
ਏਸ਼ੀਆ ਦਾ ਸੈਂਟਰ ਹੈ ਨਾ ਮੈਨੂੰ। ਏਸ਼ੀਆ 'ਚ, ਤੂੰ ਇੰਡੀਆ 'ਚ ਨਹੀਂ ਹੋਇਆ ਨਾ।
ਚਲੋ ਯਾਰ। ਚਲੋ, ਮੈਂ ਇੰਡੀਆ
ਚਲੋ ਭਾਈ, ਕੋਈ ਗੱਲ ਨਹੀਂ।
ਤੇਰੇ ਗੱਲ ਤੇ ਹੁੰਦਾ ਮੈਂ। ਹੈਂ? ਕੋਈ ਇੱਕ ਵੀ ਹਿੰਦੁਸਤਾਨ 'ਚ, ਮੈਂ ਆਪਣੇ ਧਰਮ ਦੀ ਨਹੀਂ ਕਹਿੰਦਾ, ਹਿੰਦੁਸਤਾਨ ਦੇ ਲਈ ਕੋਈ ਇੱਕ ਕੁਰਬਾਨੀ, ਕੋਈ ਇੱਕ ਵਰਡ, ਇੱਕ ਚੀਜ਼ ਦੱਸ ਦੇ ਜਿਹੜੀ ਯਿਸੂ ਮਸੀਹ ਨੇ ਤੇਰੇ ਲਈ, ਤੇਰੇ ਧਰਮ ਲਈ ਕੀਤੀ ਜਾਂ ਇਹਦੇ ਧਰਮ ਲਈ ਕੀਤੀ, ਕੋਈ ਇੱਕ।
ਭਾਜੀ, ਬਾਈਬਲ 'ਚ ਲਿਖਿਆ ਪਿਆ।
ਸੁਣ ਤੇ ਲੈ, ਬਾਈਬਲ ਛੱਡ ਦੇ ਤੂੰ, ਬਾਈਬਲ ਤੂੰ ਨਹੀਂ ਲਿਖੀ ਹੁੰਦੀ, ਇੱਕ ਲਿਖੀ ਇਜ਼ਰਾਈਲ ਦੀ ਲਿਖੀ ਹੋਈ ਬਾਈਬਲ ਆ, ਤੇਰੀ ਲਿਖੀ ਨਹੀਂ ਬਾਈਬਲ।
ਪਰ ਜੋ ਲਿਖਿਆ ਪਿਆ ਉਹ ਤਾਂ
ਯਿਸੂ ਮਸੀਹ ਨੇ ਜੋ ਸੁਣਦਾ, ਯਿਸੂ ਮਸੀਹ ਨੇ ਬਾਈਬਲ ਨਹੀਂ ਲਿਖੀ, ਬਾਈਬਲ ਅੰਗਰੇਜ਼ਾਂ ਲਿਖੀ ਆ। ਅੰਗਰੇਜ਼ਾਂ ਨੇ ਆਪਣੀ ਬੁੱਧ ਸੋਚ ਨਾਲ ਲਿਖੀ ਆ। ਕੋਈ ਉਹਦੇ ਤੇ ਯਿਸੂ ਮਸੀਹ ਦਾ ਵਿੱਚ ਵਰਡ ਨਹੀਂ ਆ ਵੀ ਮੈਂ ਆਹ ਤੁਕ ਲਿਖੀ ਆ, ਮੇਰਾ ਇਹਦੇ ਤੇ ਚੱਲੋ। ਜੋ
ਠੀਕ ਹੈ ਭਾਜੀ, ਯਿਸੂ ਮਸੀਹ ਦੇ ਮੂੰਹ ਤੇ ਵਰਡ ਲਿਖੇ ਪਏ ਆ। ਯਿਸੂ ਮਸੀਹ ਨੇ ਖੁਦ ਕਿਹਾ ਕਿ ਮੈਂ ਸਾਰੇ ਜਗਤ ਦੇ ਲਈ ਆਪਣੇ ਆਪ ਨੂੰ ਦਿੱਤਾ, ਜਿਹੜਾ ਕੋਈ ਮੇਰੇ ਤੇ ਵਿਸ਼ਵਾਸ ਕਰੇਗਾ।
ਤੂੰ ਮੈਨੂੰ ਇੱਕ ਚੀਜ਼, ਜਗਤ ਲਈ ਕੀ ਕੀਤਾ? ਮੈਨੂੰ ਇੱਕ ਚੀਜ਼ ਚੱਲ ਮੈਂ ਦੱਸ।
ਭਾਜੀ, ਉਹਨਾਂ ਨੇ ਜਾਨ ਦਿੱਤੀ ਪੂਰੀ ਆਪਣੀ ਯਾਰ ਭਾਜੀ।
ਅੱਛਾ, ਸੁਣ ਲੈ ਹੁਣ, ਤੂੰ ਸਿੱਖ ਧਰਮ ਲਈ ਆ, ਉਹਨੇ ਇੱਕ ਇਕੱਲੇ ਨੇ ਜਾਨ ਦਿੱਤੀ ਜਗਤ ਧਰਮ ਲਈ, ਤੇ ਗੁਰੂ ਗੋਬਿੰਦ ਸਿੰਘ ਨੇ ਸਰਬੰਸ ਵਾਰਤਾ ਯਾਰ। ਉਹਨੇ ਨਹੀਂ ਕਿਹਾ ਵੀ ਮੈਨੂੰ ਮੰਨੋ, ਉਹਨੇ ਤਾਂ ਕਿਹਾ ਹੀ ਨਹੀਂ ਵੀ ਮੈਨੂੰ ਮੰਨੋ।
ਭਾਜੀ, ਜੋ ਬਾਈਬਲ 'ਚ ਲਿਖਿਆ ਪਿਆ, ਮੈਂ ਤੁਹਾਨੂੰ
ਮੈਂ ਬਾਈਬਲ ਦੀ ਨਹੀਂ ਗੱਲ, ਮੈਂ ਤੇਰੇ ਧਰਮ ਤੇ ਆਉਂਦਾ ਹੁਣ, ਮੈਂ ਤੇਰੇ ਤੇ ਗੱਲ ਮੈਂ
ਯਾਰ ਭਾਜੀ, ਮੇਰੀ ਗੱਲ ਸੁਣ। ਭਾਈ, ਨਿੱਕੀ ਜਿਹੀ, ਭਾਈ, ਮੇਰੀ ਨਿੱਕੀ ਜਿਹੀ ਗੱਲ ਸੁਣ। ਅਸੀਂ ਨਾ
ਉਹ ਇੱਕ ਕੁਰਬਾਨੀ ਕੀਤੀ ਹੈ ਨਾ, ਇੱਕ ਕੁਰਬਾਨੀ ਉਹਨੇ ਕਿਹਾ ਜਗਤ ਲਈ। ਤੇ ਗੁਰੂ ਗੋਬਿੰਦ ਸਿੰਘ ਨੇ ਪੂਰੇ ਵਰਲਡ ਲਈ ਇੱਕ ਕੁਰਬਾਨੀ, ਸਾਰਾ ਸਰਬੰਸ ਵਾਰਿਆ ਹੈ। ਨਿੱਕੇ ਨਿੱਕੇ 7 ਸਾਲ ਦਾ, 9 ਸਾਲ ਦਾ ਨਹੀਂ ਹੈ ਜਿੱਤਣਾ ਤੇ ਵੀ ਧਰਮ ਵਾਲੇ ਵੀ ਜਾਓ ਉਸ ਹਿੰਦੂ ਧਰਮ ਵਿੱਚ।
ਠੀਕ ਹੈ।
ਹੈਂ? ਆਪਣੇ ਵਾਸਤੇ ਵੀ ਨਹੀਂ ਕੀਤਾ, ਕਿਹਾ ਤੈਨੂੰ ਲੁੱਟਿਆ, ਕੋਈ ਭੈਣ ਚੋਦ ਆਪਣੀ ਜਾਇਦਾਦ ਤੇ ਨਹੀਂ ਬਣਾਈ, ਬਾਬਾ ਬੰਦਾ।